ਸੱਪਣੀ ਕਹਿੰਦੇ ਆ ਬਦਲਾ ਲੈਂਦੀ ਹੈ, ਤਸਵੀਰ ਜਿਹੜੀ ਆ ਉਹ ਖਿੱਚ ਲੈਂਦੀ ਹੈ।
ਹੂੰ।
ਹੁੰਦਾ ਸੱਪਾਂ ਦਾ? ਨਾਗਣੀ ਦੀ ਗੱਲ ਕਰਦੇ ਸੀ ਵੈਸੇ ਤਾਂ।
ਇੱਦਾਂ ਦੇ ਕੇਸਿਸ ਬਹੁਤ ਲੋਕੀ ਸੁਣਾਉਂਦੇ ਆ ਕਿ ਅਸੀਂ ਇੱਕ ਸੱਪ ਮਾਰ ਦਿੱਤਾ ਸੀ, ਉਸ ਤੋਂ ਬਾਅਦ ਅਸੀਂ ਬਹੁਤ ਔਖੇ ਹੋਏ ਕਿਉਂਕਿ ਫਿਰ ਸੱਪ ਹੋਰ ਆਉਣ ਲੱਗ ਗਏ ਸਾਡੇ ਮਾਰਨ ਤੋਂ ਬਾਅਦ।
ਮਤਲਬ ਲੈਂਦੇ ਆ ਬਦਲਾ।
ਅਤੇ ਹੁਣ ਇਹਦੇ ਵਿੱਚ ਬਦਲਾ ਲੈਣ ਵਾਲੀ ਗੱਲ ਕਹੀਏ ਜਾਂ ਇੱਕ ਹੁਣ ਥਿਊਰੀ ਆ ਉਹਦੇ ਵਿੱਚ ਸਾਇੰਟੀਫਿਕ ਜੀ ਕਿ ਮਤਲਬ ਜਿੱਥੇ ਸੱਪ ਮਾਰ ਦਿੱਤਾ ਤੁਸੀਂ, ਉਹਦੀ ਸਮੈਲ ਰਹਿ ਜਾਂਦੀ ਆ, ਜਾਂ ਜੇ ਆਪਾਂ ਵਿਗਿਆਨ ਦੀ ਭਾਸ਼ਾ 'ਚ ਗੱਲ ਕਰੀਏ ਫੈਰੋਮੋਨਸ ਹੁੰਦੇ ਨੇ ਜਿਹਦੇ ਨਾਲ ਆਪਸ 'ਚ ਵਿੱਚ ਇਹ ਆਪਸ 'ਚ ਕਮਿਊਨੀਕੇਟ ਕਰਦੇ ਨੇ।
ਹੂੰ। ਹੂੰ।
ਅਤੇ ਉਹ ਹੁਣ ਉੱਥੇ ਜਦ ਉਹ ਸੱਪ ਮਾਰਦੇ ਹੋ ਤੁਸੀਂ, ਪ੍ਰਾਣ ਨਿਕਲਣੇ ਆ ਉਹਦੇ, ਤਾਂ ਉੱਥੇ ਕਿਤੇ ਨਾ ਕਿਤੇ ਉਹਦੇ ਫੈਰੋਮੋਨਸ ਰਿਚ ਏਰੀਆ ਬਣ ਜਾਂਦਾ ਕਾਫੀ ਜ਼ਿਆਦਾ, ਹੈ ਨਾ।
ਹੂੰ।
ਅਤੇ ਫਿਰ ਉਹਨੂੰ ਫੋਲੋ ਕਰਦੇ ਕਰਦੇ ਬਾਕੀ ਜਿਹੜੇ ਆ ਆਸੇ ਪਾਸੇ ਸੱਪ ਹੋਣਗੇ ਉਹ ਆਉਣਾ ਸ਼ੁਰੂ ਕਰ ਦਿੰਦੇ ਨੇ।
ਹੂੰ। ਮਤਲਬ ਸੱਪ ਦਿਖ ਜੇ ਤਾਂ ਉਹਨੂੰ ਮਾਰਨਾ ਨਹੀਂ ਚਾਹੀਦਾ।
ਹੁਣ ਇਹਦੇ ਵਿੱਚ ਇਹ ਹੈ ਕਿ ਕਈ ਵਾਰੀ ਲੋਕਾਂ ਦੇ ਕੋਲ ਕੋਈ ਆਪਸ਼ਨ ਨਹੀਂ ਬਚਦੀ ਹੈਗੀ।
ਹੂੰ।
ਵੈਸੇ ਤਾਂ ਚਲੋ ਨਹੀਂ ਮਾਰਨਾ ਚਾਹੀਦਾ, ਬਹੁਤ ਸਾਰੀ ਜਿਹੜੇ ਰੀਜ਼ਨਸ ਹੈਗੀਆਂ ਉਹਦੇ ਪਿੱਛੇ, ਪਰ ਲੋਕਾਂ ਕੋਲ ਨਹੀਂ ਆਪਸ਼ਨ ਹੁੰਦੀ, ਫਿਰ ਉਹਨਾਂ ਨੂੰ ਮਾਰਨਾ ਪੈਂਦਾ।
ਇੱਕ ਵਾਰੀ ਨਾ ਅਸੀਂ ਪਿੱਛੇ ਅ, ਲੋਕਾਂ ਨੇ ਚਲੋ ਟਰੋਲ ਵੀ ਉਹਦਾ ਬਣਾਇਆ ਵੀ ਮਸੂਰੀ ਹੈਗਾ ਕੈਂਪਟੀ ਫਾਲ, ਕੈਂਪਟੀ ਫਾਲ ਦੇ ਵਿੱਚ ਇੱਕ ਸੱਪ ਵੜ ਗਿਆ ਸੀ ਤੇ ਸਾਰੇ ਲੋਕ ਕੈਂਪਟੀ ਫਾਲ ਦੇ ਵਿੱਚੋਂ ਐਂ ਭੱਜੇ ਨਾ ਡਰ ਕੇ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੋਵੇ।
ਹੂੰ। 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 ਹੂੰ।
ਚਲੋ ਆਫ ਕੋਰਸ ਆ ਬੰਦਾ ਡਰਦਾ ਸੱਪਾਂ ਤੋਂ, ਤੇ ਗੱਲ ਐ ਵਾ ਵੀ ਲੋਕਾਂ ਦੇ ਵਿੱਚ ਇੱਕ ਡਰ ਵੀ ਬਹੁਤ ਜ਼ਿਆਦਾ ਵੀ ਕਿੱਥੇ ਹਜ਼ਾਰਾਂ ਬੰਦਾ ਤੇ ਕਿੱਥੇ ਇੱਕ ਸੱਪ ਆਇਆ ਤੇ ਲੋਕੀ ਭੱਜਣਾ ਸ਼ੁਰੂ ਹੋ ਗਏ।
ਹੂੰ। ਹੂੰ। ਕਿਉਂਕਿ ਬਚਪਨ ਤੋਂ ਹੀ ਸੱਪ ਜਿਹੜਾ ਹੈਗਾ ਉਹ ਮੌਤ ਦੇ ਨਾਲ ਐਸੋਸੀਏਟ ਕਰਕੇ ਸਾਨੂੰ ਪੇਸ਼ ਕੀਤਾ ਜਾਂਦਾ।
ਹੂੰ।
ਗੱਲ ਹੈ ਵੀ ਹੈ, ਕਿਉਂਕਿ ਹੁਣ ਸਾਨੂੰ ਨਹੀਂ ਪਤਾ ਕਿ ਉਹ ਸੱਪ ਜ਼ਹਿਰੀਲਾ ਕਿੱਦਾਂ ਦਾ ਹੈ, ਜੇ ਉਹਦੀ ਬਾਈਟ ਹੋ ਗਈ ਤਾਂ ਮਤਲਬ ਡੈਥ ਤੱਕ ਹੋਣ ਦੀ ਜੇ ਸੰਭਾਵਨਾ ਹੋਵੇ ਤਾਂ ਅਸੀਂ ਡਰਾਂਗੇ।
ਹੂੰ।
ਔਰ ਪਰ ਉੱਥੇ ਇੱਕ ਇਹ ਗੱਲ ਜ਼ਰੂਰ ਹੈ ਕਿ ਸੱਪ ਨੂੰ ਡਰਨਾ ਚਾਹੀਦਾ ਜਾਂ ਬੰਦੇ ਨੂੰ ਡਰਨਾ ਚਾਹੀਦਾ, ਕਿਉਂਕਿ ਉਹ ਵੈਸੇ ਤਾਂ ਦੇਖੋ ਜਿਹੜੇ ਵਾਟਰਫਾਲਸ ਹੈਗੇ ਆ ਉੱਥੇ ਪਹਿਲਾਂ ਹੀ ਪਾਣੀ ਵਾਲੇ ਸੱਪ ਰਹਿੰਦੇ ਹੋਣਗੇ, ਅਤੇ ਉਹ ਤਾਂ ਇਹਨਾਂ ਲੋਕਾਂ ਕਰਕੇ ਉਹ ਇੱਧਰ ਉੱਧਰ ਭੱਜੇ ਹੋਏ ਨੇ ਬੇਸਿਕਲੀ।
ਹੂੰ।
ਅਤੇ ਹੁਣ ਉਹਨਾਂ ਨੇ ਲੋਕਾਂ ਨੇ ਇੱਕ ਸੱਪ ਦੇਖ ਲਿਆ ਤਾਂ ਉਹ ਉੱਥੋਂ ਦੀ ਭੱਜਣ ਲੱਗ ਗਏ।
ਹੂੰ। ਮਤਲਬ ਉਹ ਲੋਕ ਸੱਪ ਡਰੇ ਹੋਏ ਆ ਅਸਲ 'ਚ ਲੋਕਾਂ ਤੋਂ, ਤੁਸੀਂ ਇਹ ਗੱਲ।
ਸੱਪ ਵੀ ਚੱਲਦੇ ਆ, ਉਹ ਮਤਲਬ ਇੱਦਾਂ ਨਹੀਂ ਹੈਗਾ ਕਿ ਤੁਹਾਡੇ ਨਾਲ ਪੰਗਾ ਲੈਣ ਆਉਂਦੇ ਆ ਕਿ ਜੇ ਉਹ ਦਸ ਪੰਦਰਾਂ ਫੁੱਟ ਦੂਰ ਕਿਤੇ ਹੈਗੇ ਨੇ ਕਿ ਮੈਂ ਇਹਦੇ ਨਾਲ ਲੜਦਾ ਆ ਕੇ, ਹੈ ਨਾ। ਉਹ ਇਹਨਾਂ ਦੀ ਇੱਦਾਂ ਦੀ ਕੋਈ ਪ੍ਰਵਿਰਤੀ ਨਹੀਂ ਹੁੰਦੀ ਹੈਗੀ, ਇਹ ਸਿਰਫ ਜਿਹੜਾ ਹੈਗਾ ਡਿਫੈਂਸਿਵ ਹੁੰਦੇ ਨੇ, ਇਹ ਹੁੰਦਾ ਕਿ ਭੱਜਣਾ ਚਾਹੁੰਦੇ ਨੇ ਸਾਡੇ ਤੋਂ ਵੀ।
ਇੱਛ ਇੱਛਾਧਾਰੀ ਨਾਗ ਨਾਗਿਨ ਹੁੰਦੀਆਂ ਨੇ।
ਦੇਖੋ ਜਿੱਦਾਂ ਹੁਣ ਕਦੇ ਰੈਸਕਿਊ ਕੀਤਾ ਸੱਪ ਨਾ, ਮੁੜ ਕੇ ਉਹ ਬੰਦਾ ਤਾਂ ਬਣਿਆ ਨਹੀਂ ਹੈਗਾ, ਇਹ ਤਾਂ ਮਤਲਬ ਮੈਂ ਨਹੀਂ ਦੇਖਿਆ ਹੈਗਾ।
ਬੜਾ ਬੜਾ ਸੋਹਣਾ ਜਵਾਬ ਦਿੱਤਾ ਤੁਸੀਂ।
ਹੂੰ।
ਤੇ ਕਹਾਣੀਆਂ ਫਿਰ ਕਿੱਥੋਂ ਬਣੀਆਂ ਵੀ ਸੱਪ ਹੈ ਉਹ ਬੰਦਾ ਬਣ ਜਾਊਗਾ? ਮੈਂ ਤਸਵੀਰ ਦੀ ਵੀ ਪਹਿਲਾਂ ਗੱਲ ਕੀਤੀ ਸੀ ਵੀ ਤਸਵੀਰ ਖਿੱਚ ਲੈਂਦੀਆਂ, ਬਦਲਾ ਲੈਂਦੇ ਨੇ।
ਹੂੰ।
ਇਹ ਕਹਾਣੀਆਂ ਫਿਰ ਕਿੱਥੋਂ ਬਣੀਆਂ, ਕਿੱਥੋਂ ਫਿਰ?
ਇਹ ਕਹਾਣੀਆਂ ਜ਼ਿਆਦਾ ਹਿੰਦੀ ਮੂਵੀਜ਼ 'ਚੋਂ ਵੀ ਬਣੀਆਂ ਨੇ, ਕਿਉਂਕਿ ਉਹਦੇ ਵਿੱਚ ਉਹ ਐਂਟਰਟੇਨਮੈਂਟ ਪਰਪਸ ਲਈ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਅਤੇ ਉਹਦੇ ਵਿੱਚ ਕੋਈ ਇੱਦਾਂ ਦੀ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਗੱਲ ਨਹੀਂ ਹੁੰਦੀ ਸੀ ਨਾ ਜਾਂ ਕੋਈ ਸਾਇੰਟੀਫਿਕ ਕੋਈ ਗੱਲ ਨਹੀਂ ਹੁੰਦੀ ਸੀ।
ਹੂੰ। ਹੂੰ।
ਉਹਦੇ ਵਿੱਚ ਹੀ ਸੱਪ ਨੂੰ ਦੁੱਧ ਪਿਲਾਉਣਾ, ਨਾਗਿਨ ਦਾ ਬਦਲਾ ਲੈਣਾ, ਜ਼ਹਿਰ ਨੂੰ ਚੂਸ ਕੇ ਕੱਢ ਲੈਣਾ, ਉਹ ਸਾਰੀਆਂ ਚੀਜ਼ਾਂ ਅੱਗੇ ਸਾਡੇ ਤੱਕ ਆਈਆਂ।
ਹੂੰ। ਸੱਪ ਦੁੱਧ ਪੀਂਦਾ?
ਸੱਪ ਦੁੱਧ ਹਜ਼ਮ ਨਹੀਂ ਕਰ ਸਕਦਾ, ਕਿਉਂਕਿ ਉਹਦੇ ਅੰਦਰ ਇੱਦਾਂ ਦੇ ਕੋਈ ਪਾਚਕ ਰਸ ਨਹੀਂ ਹੈਗੇ ਕਿ ਜਿਹਦੇ ਨਾਲ ਉਹ ਦੁੱਧ ਨੂੰ ਹਜ਼ਮ ਕਰ ਲਵੇ, ਤਾਂ ਫਿਰ ਉਹ ਪੀਏਗਾ ਕਿਉਂ?
ਹੂੰ। ਹੂੰ। ਹੂੰ।
ਇਹ ਹੁਣ ਹਰੇਕ ਜਾਨਵਰ ਦੇ ਵਿੱਚ ਇੱਦਾਂ ਹੀ ਆ। ਹੁਣ ਸ਼ੇਰ ਜਿਹੜੇ ਹੈਗੇ ਉਹ ਰੋਟੀਆਂ 'ਤੇ ਗੁਜ਼ਾਰਾ ਨਹੀਂ ਕਰ ਸਕਦੇ, ਉਹ ਹਜ਼ਮ ਹੀ ਨਹੀਂ ਹੋਣੀਆਂ ਉਹਨਾਂ ਨੂੰ। ਅਤੇ ਇਹ ਤਾਂ ਜਦ ਜਿਹੜੇ ਆ ਸਨੇਕ ਚਾਰਮਰ ਹੁੰਦੇ ਆ, ਸਪੇਰੇ ਹੁੰਦੇ ਆ, ਇਹਨਾਂ ਨੂੰ ਜੋ ਡੇਢ ਡੇਢ ਦੋ ਦੋ ਮਹੀਨਾ ਭੁੱਖਾ ਰੱਖਦੇ ਨੇ, ਉਹ ਭੁੱਖਾ ਰਹਿੰਦਾ ਵੀ ਹੈ ਕਿਉਂਕਿ ਕੈਪਟੀਵਿਟੀ ਦੇ ਵਿੱਚ ਉਹ ਖਾਂਦਾ ਨਹੀਂ ਹੈਗਾ, ਔਰ ਫਿਰ ਉਹ ਡੀਹਾਈਡਰੇਟਡ ਵੀ ਹੁੰਦਾ, ਉਹਨੂੰ ਵਾਟਰ ਦੀ ਨੀਡ ਹੁੰਦੀ ਹੈ, ਅਤੇ ਫਿਰ ਜਦੋਂ ਉਹਨੂੰ ਕੱਚੀ ਲੱਸੀ ਜਾਂ ਦੁੱਧ ਔਫ ਮੂਹਰੇ ਕੀਤਾ ਜਾਂਦਾ ਤਾਂ ਉਹ ਉਦੋਂ ਉਹ ਥੋੜ੍ਹਾ ਬਹੁਤ ਉਹਨੂੰ ਪੀ ਲੈਂਦਾ।
ਹੂੰ। ਬਟ ਉਹ ਉਹਦੇ ਲਈ ਬਹੁਤ ਖਤਰਨਾਕ।
ਹਾਂ, ਉਹਦੇ ਲਈ ਉਹ ਠੀਕ ਨਹੀਂ, ਉਹਦੇ ਸਿਸਟਮ ਲਈ ਠੀਕ ਨਹੀਂ ਹੈਗਾ, ਕਿਉਂਕਿ ਉਹ ਉਹ ਜਿਹੜੀ ਚੀਜ਼ ਨੂੰ ਹਜ਼ਮ ਨਹੀਂ ਕਰ ਸਕਦਾ, ਜਿਹੜੀ ਚੀਜ਼ ਨੂੰ ਬੰਦਾ ਨਹੀਂ ਹਜ਼ਮ ਕਰ ਸਕਦਾ, ਉਹ ਉਹਨੂੰ ਖਾਏਗਾ ਤਾਂ ਅੰਦਰ ਕੋਈ ਗੜਬੜ ਤਾਂ ਹੋਣੀ ਹੀ ਹੈ।
ਮਤਲਬ ਨਾਗ ਪੰਚਮੀ 'ਤੇ ਲੋਕੀ ਕਹਿੰਦੇ ਆ ਵੀ ਤੁਹਾਨੂੰ ਸੱਪ ਦਿਖਦਾ ਤਾਂ ਉਹਨੂੰ ਤੁਹਾਨੂੰ ਦੁੱਧ ਪਿਆਉਣਾ ਚਾਹੀਦਾ ਅਤੇ ਬਹੁਤ ਫਾਇਦੇਮੰਦ, ਤੁਹਾਡੇ ਲਈ ਬਹੁਤ ਫਾਇਦੇਮੰਦ ਆ।
ਹੂੰ ਹੂੰ
ਬਟ ਇਹ ਗੱਲਾਂ ਐਵੇਂ ਬਣਾਈਆਂ ਹੋਈਆਂ ਫਿਰ?
ਦੇਖੋ, ਸੱਪ ਦੇ ਲਿਹਾਜ਼ ਨਾਲ ਤਾਂ ਕੋਈ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਉਹਦਾ ਤਾਂ ਨੁਕਸਾਨ ਹੀ ਹੁੰਦਾ।
ਹੂੰ। ਹੂੰ।
ਬਹੁਤ ਸਾਰੇ ਸੱਪ ਇੱਦਾਂ ਮਰ ਵੀ ਜਾਂਦੇ ਨੇ, ਕਿਉਂਕਿ ਉਹ ਪਹਿਲਾਂ ਹੀ ਮਰੇ ਹੋਏ ਤਾਂ ਸੱਪ ਹੁੰਦੇ ਆ ਜਿਹੜੇ ਸਪੇਰਿਆਂ ਦੇ ਹੱਥ ਲੱਗ ਗਏ, ਉਹ ਸੱਪ ਜਿਹੜੇ ਹੈਗੇ ਉਹ ਅੱਧ ਮਰੇ ਆ, ਤਦੀ ਉਹ ਚਾਦਰ ਦੇ ਉੱਤੇ ਹਿਲਦੇ ਨਹੀਂ ਹੈਗੇ, ਪਏ ਹੁੰਦੇ ਨੇ, ਉਹਨਾਂ ਦੀ ਰੀੜ੍ਹ ਤੋੜੀ ਹੁੰਦੀ ਹੈ, ਉਹਨਾਂ ਦੇ ਦੰਦ ਖੁਰਚੇ ਹੁੰਦੇ ਨੇ, ਪੱਟੇ ਹੁੰਦੇ ਨੇ।
ਹੂੰ।
ਉਹ ਤਾਂ ਮਤਲਬ ਇੱਕ ਵੈਸੇ ਹੀ ਮਤਲਬ ਇੱਕ ਕਹਿ ਲਓ ਸੌ ਬਿਜ਼ਨਸ ਕਰਨ ਦੇ ਲਈ ਇੱਕ ਇੱਕ ਡੰਮੀ ਜਿਹੀ ਬਣਾ ਲਈ ਉਹਨਾਂ ਨੇ, ਅਤੇ ਉਹਨੂੰ ਫਿਰ ਮੁੜ ਕੇ ਉਹ ਜਦੋਂ ਉਹ ਮਰਨ ਵਾਲਾ ਹੁੰਦਾ ਉਹਨੂੰ ਕਿਤੇ ਸਿੱਟ ਦਿੰਦੇ ਨੇ।
ਬਿਜ਼ਨਸ ਕਰਨ ਲਈ। ਹੁਣ ਆਪਾਂ ਜਿਵੇਂ ਕਈ ਵਾਰੀ ਜਾਂਦੇ ਹਾਂ, ਪਹਾੜੀ ਰਸਤੇ 'ਤੇ ਜਾਂਦੇ ਹਾਂ, ਕਈ ਵਾਰੀ ਕਿਸੇ ਧਾਰਮਿਕ ਸਥਲ 'ਤੇ ਵੀ ਜਾਂਦੇ ਹਾਂ, ਲੋਕਾਂ ਨੇ ਪਾਈਥਨਸ ਰੱਖੇ ਹੁੰਦੇ ਨੇ, ਆਮ ਨਾਗ ਤੱਕ ਰੱਖੇ ਹੁੰਦੇ ਲੋਕਾਂ ਨੇ।
ਹੂੰ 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 ਹੂੰ
ਮਤਲਬ ਉਹ ਅਸਲ ਦੇ ਵਿੱਚ ਇਹਨਾਂ ਨੇ ਕਰੂਐਲਟੀ ਕੀਤੀ ਹੁੰਦੀ ਉਹਨਾਂ ਦੇ।
ਕਰੁਐਲਿਟੀ ਕੀਤੀ ਹੁੰਦੀ ਹੈ। ਕਈਆਂ ਦੇ ਮੂੰਹ ਸਿਲੇ ਹੁੰਦੇ ਨੇ, ਕਈਆਂ ਦੇ ਮਤਲਬ ਟਾਂਕੇ ਲਾ ਕੇ ਪ੍ਰੋਪਰ, ਕਈਆਂ ਦੇ ਫੈਵੀਕਵਿਕ ਲਾ ਦਿੰਦੇ ਨੇ ਇਹ।
ਫੈਵੀਕਵਿਕ ਤੱਕ ਲਾ ਦਿੰਦੇ।
ਫੈਵੀਕਵਿਕ ਤੱਕ ਲਾ ਦਿੰਦੇ ਆ। ਜੇ ਮਤਲਬ ਆਪਾਂ ਇੰਡੀਆ ਦੇ ਪੱਧਰ 'ਤੇ ਕੇਸ ਦੇਖੀਏ ਨਾ, ਇੱਦਾਂ ਦੇ ਕੇਸ ਆਏ ਨੇ ਜਿਹ 'ਚ ਫੈਵੀਕਵਿਕ ਵੀ ਲਾਈ ਹੋਈ ਆ, ਅਤੇ ਉਹ ਜਿਹੜੇ ਡੀਫੈਂਗ ਤਾਂ ਕਰ ਹੀ ਦਿੰਦੇ ਆ, ਦੰਦ ਤਾਂ ਕੱਢ ਹੀ ਦਿੰਦੇ ਆ ਉਹਦੇ, ਕਿਉਂਕਿ ਖੁਦ ਨੂੰ ਵੀ ਖਤਰਾ ਹੁੰਦਾ ਨਾ ਫਿਰ ਤੁਸੀਂ ਵੈਨਮਸ ਸੱਪ ਨੂੰ ਹੈਂਡਲ ਕਰੋਗੇ।
ਹੂੰ। ਖੁਦ ਨੂੰ ਹੀ। ਹੂੰ।
ਅਤੇ ਜਿਵੇਂ ਆਪਾਂ ਪਾਈਥਨ ਵਗੈਰਾ ਦੀ, ਅਜਗਰ ਦੀ ਗੱਲ ਕਰਦੇ ਹਾਂ, ਹੁਣ ਉਹ ਅਜਗਰ ਹੈ ਹੀ ਇੰਨਾ ਬੇਜਾਨ ਕੀਤਾ ਪਿਆ ਕਿ ਉਹ ਉਹਨੂੰ ਤੁਸੀਂ ਗਲੇ ਦੇ ਵਿੱਚ ਪਾ ਕੇ ਫੋਟੋ ਖਿਚਾ ਪਾ ਰਹੇ ਹੋ। ਜੇ ਜੰਗਲੀ ਅਜਗਰ ਨੂੰ ਆਪਾਂ ਕਿਸੇ ਦੇ ਗਲੇ ਦੇ ਵਿੱਚ ਇੱਦਾਂ ਪਾ ਦਈਏ, ਉਹਨੇ ਲਪੇਟਾ ਪਾ ਲਿਆ, ਉਹ ਲਪੇਟਾ ਛਡਾਉਣਾ ਬਹੁਤ ਮੁਸ਼ਕਿਲ ਹੋ ਜਾਊਗਾ,
ਉਹਨੇ ਲਪੇਟਾ ਪਾ ਲਿਆ, ਉਹ ਦੂਜਾ ਬੰਦਾ ਵੀ ਅੱਗ ਨਹੀਂ ਛੁਡਾ ਸਕਦਾ।
ਬਹੁਤ ਔਖਾ ਹੋ ਜਾਏਗਾ।
ਹੂੰ।
ਇੱਦਾਂ ਦੀ ਹੈ ਵੀਡੀਓਜ਼ ਮਤਲਬ ਪਿੱਛੇ ਇੱਕ ਵਾਇਰਲ ਹੋਈਆਂ ਸੀ, ਜਿਹਦੇ 'ਚ ਬੰਦਾ ਵੈਸੇ ਫੜ ਹੀ ਰਿਹਾ ਸੀ ਅਤੇ ਉਹ ਨੇੜੇ ਜਿਹਾ ਕੀਤਾ ਉਹਨੇ ਮੂੰਹ ਦੇ, ਉਹਨੇ ਲਪੇਟਾ ਮਾਰ ਲਿਆ ਅਤੇ ਉਹ ਛਡਾਉਣਾ ਔਖਾ ਹੋ ਗਿਆ ਬਹੁਤ।
ਹੂੰ। ਹੂੰ।
ਤੁਸੀਂ ਕਿਹਾ ਦੰਦ ਇਹਨਾਂ ਦੇ ਤੋੜੇ ਹੁੰਦੇ ਆ।
ਹੂੰ।
ਅ, ਜੇ ਦੰਦ ਟੁੱਟ ਜਾਣ, ਮਤਲਬ ਤੋੜ ਦੇਣ, ਕੀ ਸਨੇਕ ਦੇ ਦੁਆਰਾ ਦੰਦ ਨਹੀਂ ਆਉਂਦੇ? ਜੇ ਨਾਗ ਦੇ ਦੰਦ ਤੋੜ ਦਿੱਤੇ ਜਾਣ?
ਇੱਦਾਂ ਹੈਗਾ ਕਿ ਨੈਚੁਰਲ ਤੌਰ ਦੇ ਉੱਤੇ ਵੀ ਦੰਦ ਕਈ ਵਾਰੀ ਟੁੱਟ ਜਾਂਦਾ ਹੋਏਗਾ, ਕਿਉਂਕਿ ਜਦ ਕਈ ਵਾਰੀ ਪ੍ਰੇ ਕੋਈ ਇੱਦਾਂ ਦੀ ਹੈਵੀ ਹੈ ਜਾਂ ਕੁਛ ਹੈ, ਮਤਲਬ ਉਹ ਟੁੱਟਣ ਦੇ ਚਾਂਸ ਹੁੰਦੇ ਆ ਔਰ ਉਹ ਰੀਗਰੋ ਕਰਨ ਦੀ ਵੀ ਇੱਕ ਹੁੰਦੀ ਹੈ ਨਾ ਜੀ ਕਪੈਸਿਟੀ। ਪਰ ਉਹ ਡਿਪੈਂਡ ਕਰਦਾ ਕਿ ਕਿਸ ਹੱਦ ਤੱਕ ਜਿਹੜਾ ਹੈਗਾ ਡੈਮੇਜ ਕਰਤਾ ਉਹ, ਜਿਹੜਾ ਉਹਦਾ ਕਹਿ ਲਓ ਕਿ ਸਿਸਟਮ ਹੈਗਾ ਮੂੰਹ ਦੇ ਵਿੱਚ, ਡੈ ਰੂਟਸ ਹੈਗੀਆਂ, ਡੈਂਟਲ ਰੂਟਸ ਹੈਗੀਆਂ ਨੇ, ਉਹਨਾਂ ਨੂੰ ਉਹਨਾਂ ਨੂੰ ਤਾਂ ਨਹੀਂ ਡੈਮੇਜ ਕਰਤਾ, ਉੱਥੇ ਤੱਕ ਤਾਂ ਨਹੀਂ ਉਹਨਾਂ ਨੇ ਬਲੇਡ ਵਗੈਰਾ ਮਾਰ ਦਿੱਤਾ ਜਾਂ ਕੁਛ ਕਰ ਦਿੱਤਾ, ਅਤੇ ਫਿਰ ਉਹ ਚੀਜ਼ਾਂ 'ਤੇ ਡਿਪੈਂਡ ਕਰਦਾ।
ਚਲੋ ਆਪਾਂ ਥੋੜ੍ਹੀ ਜਿਹੀ ਗੱਲ ਆਪਾਂ ਕਰਦੇ ਹਾਂ ਵੀ ਧਾਰਮਿਕ ਤੌਰ 'ਤੇ ਵੀ ਕਰਦੇ ਹਾਂ। ਜੇ ਆਪਾਂ ਅ, ਆਪਣੇ ਸਨਾਤਨ ਧਰਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵਿਸ਼ਨੂੰ ਜੀ ਦਾ ਜਿਹੜਾ ਸਿੰਘਾਸਨ ਹੈ, ਉਸ ਨੂੰ ਸ਼ੇਸ਼ਨਾਗ ਜਿਹੜਾ ਸਿੰਘਾਸਨ ਹੈ ਉਹਨਾਂ ਦਾ ਸ਼ੇਸ਼ਨਾਗ ਨੇ ਬਣਾਇਆ ਹੈ। ਸ਼ੇਸ਼ਨਾਗ ਹੀ ਉਹਨਾਂ ਦੇ ਉੱਪਰ ਜਿਹੜਾ ਹੈ ਉਹ ਛਾਂ ਕਰਕੇ ਬੈਠਾ ਹੋਇਆ।
ਹੂੰ।
ਤੇ ਅਸਲ ਦੇ ਵਿੱਚ ਕੀ ਤੁਸੀਂ ਇਸ ਬਾਰੇ ਕੋਈ ਰਿਸਰਚ ਕੀਤੀ ਜਾਂ ਪੜ੍ਹਿਆ? ਕਿਉਂਕਿ ਕਹਿੰਦੇ ਨੇ ਵੀ ਪੁਰਾਤਨ ਸਮਿਆਂ ਦੇ ਵਿੱਚ ਬੜੇ ਵੱਡੇ ਵੱਡੇ ਸੱਪ ਹੁੰਦੇ ਸੀ।
ਹੂੰ ਪੁਰਾਤਨ ਸਮਿਆਂ ਦੇ ਵਿੱਚ ਵੱਡੇ ਸੱਪ ਤਾਂ ਹੋਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਇੱਕ ਵਾਸੁਕੀ ਸੱਪ ਹੈ ਜਿਹੜਾ ਨਾ, ਜਿਹਦੇ ਹੁਣ ਫੋਸਿਲ ਮਿਲੇ ਨੇ।
ਹਾਂ, ਵਾਸੁਕੀ ਫੋਸਲ ਮਿਲੇ?
ਹੱਡੀਆਂ ਦਾ ਅਵਸ਼- ਹੱਡੀਆਂ ਦੇ ਅਵਸ਼ੇਸ਼ ਮਿਲੇ ਨੇ, ਗੁਜਰਾਤ ਦੇ ਵਿੱਚ ਮਿਲੇ ਸੀ ਮੇਰੇ ਖਿਆਲ। ਤੇ ਉਹ ਤੋਂ ਇਹ ਪਤਾ ਲੱਗਦਾ ਹੈ, ਕਿਉਂਕਿ ਜਿਹੜਾ ਉਹਦਾ ਮ- ਰੀੜ੍ਹ ਦੇ ਮਣਕੇ ਹੈ ਨਾ, ਉਹਨਾਂ ਦੇ ਸਾਈਜ਼ ਤੋਂ ਇਹ ਪਤਾ ਲੱਗਦਾ ਪਿਆ ਕਿ ਇਹਦੀ ਜਿਹੜੀ ਲੰਬਾਈ ਹੈਗੀ ਆ ਉਹ ਤਕਰੀਬਨ ਪੰਜਾਹ ਫੁੱਟ ਹੋਏਗੀ।
ਹੂੰ ਪੰਜਾਹ
ਪੰਜਾਹ ਪੰਜਾਹ ਫੁੱਟ ਤੱਕ ਮਤਲਬ ਆ- ਉਹਦੇ ਆਸ-ਪਾਸ ਜਿਹੜੀ ਹੈਗੀ ਉਹਦੀ ਲੰਬਾਈ ਉਹ ਕੈਲਕੂਲੇਟ ਕਰ ਰਹੇ ਨੇ, ਜੋ ਵੀ ਉਹਨਾਂ ਨੂੰ ਉਹਦੇ ਅਵਸ਼ੇਸ਼ ਮਿਲੇ ਨੇ। ਤਾਂ ਉਸ ਤੋਂ ਆਪਾਂ ਕੁਛ ਇਹ ਚੀਜ਼ ਦੀ ਪੁਸ਼ਟੀ ਕਰ ਸਕਦੇ ਹਾਂ ਕਿ।